ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਦਾਸਪੁਰ ਤੋਂ। ਗੁਰਦਾਸਪੁਰ ਦਾ ਇਹ ਪਿੰਡ Gurdas Nangal ਆ ਤੇ Gurdas Nangal ਤੋਂ ਤਸਵੀਰਾਂ ਸਾਂਝੀਆਂ ਕਰਦੇ ਪਏ ਆ। ਤਸਵੀਰਾਂ ਸਾਂਝੀਆਂ ਕਰਦੇ ਹੋਏ ਖੁਸ਼ੀ ਬਹੁਤ ਜ਼ਿਆਦਾ ਹੋ ਰਹੀ ਹੈ। ਖੁਸ਼ੀ ਇਸ ਕਰਕੇ ਹੋ ਰਹੀ ਹੈ ਵੀ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਸੂਰਜ ਦੇਵਤਾ ਨੇ ਦਿਖਾਈ ਦਿੱਤੀ ਹੈ। ਕਹਿਣ ਤੋਂ ਮਤਲਬ ਪਿਛਲੇ ਪੰਦਰਾਂ ਵੀਹ ਮਿੰਟ ਤੋਂ ਲਗਾਤਾਰ ਸੂਰਜ ਦੇਵਤਾ ਜੀ ਇਸ ਤਰ੍ਹਾਂ ਹੀ ਨਿਕਲੇ ਹੋਏ ਆ ਤੇ ਬੱਦਲਵਾਈ ਵੀ ਜਿਹੜੀ ਉਹ ਇੱਥੇ ਕਾਫੀ ਜ਼ਿਆਦਾ ਘਟੀ ਹੋਈ ਹੈ ਤੇ ਧੁੱਪ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਹੈ ਉਹ ਲੱਗ ਚੁੱਕੀ ਹੈ ਤੇ ਬਹੁਤ ਜ਼ਿਆਦਾ ਜਿਹੜੀ ਉਹ ਖੁਸ਼ੀ ਹੋ ਰਹੀ ਹੈ, ਕਿਉਂਕਿ ਲਗਾਤਾਰ ਬਰਸਾਤ ਨੇ ਜਿਹੜਾ ਆ ਕੋਹਰਾਮ ਮਚਾਇਆ ਹੋਇਆ ਸੀ। ਬਰਸਾਤ ਦੇ ਨਾਲ ਜਿਹੜੇ ਕੱਚੇ ਘਰਾਂ ਨੂੰ ਤੇ ਨੁਕਸਾਨ ਹੋ ਰਿਹਾ ਸੀ, ਲੋਕਾਂ ਦੇ ਲੈਂਟਰ ਤੱਕ ਚੋਣੇ ਸ਼ੁਰੂ ਹੋ ਗਏ ਸੀ ਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਨੁਕਸਾਨ ਹੋ ਰਹੇ ਸੀ। ਇਸ ਟਾਈਮ ਮੈਂ ਛੱਤ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਜਿਹੜਾ ਆ ਆਸਮਾਨ ਕਾਫੀ ਜ਼ਿਆਦਾ ਸਾਫ਼ ਲੱਗਦਾ ਪਿਆ ਹੈ, ਜਿਹਦੇ 'ਚ ਕਿ ਬੱਦਲ ਬਹੁਤ ਘੱਟ ਨੇ, ਬਲੂ ਆਕਾਸ਼ ਜਿਹੜਾ ਆ ਉਹ ਦਿਖਾਈ ਦੇ ਰਿਹਾ। ਤੇ ਉਹਦੇ ਨਾਲ ਹੀ ਜਿਹੜਾ ਤੁਹਾਨੂੰ ਦੱਸ ਦਈਏ ਵੀ ਇੱਧਰ ਤੁਸੀਂ ਦੇਖਦੇ ਪਏ ਹੋ ਕਿ ਸੂਰਜ ਦੇਵਤਾ ਵੀ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤੇ ਇਸ ਟਾਈਮ ਤੁਹਾਨੂੰ ਮੈਂ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਵਾਂ, ਜਿਹੜੀਆਂ ਨੇ ਇਹ ਗੁਰਦਾਸਪੁਰ ਦੇ ਪਿੰਡ Gurdas Nangal ਦੀਆਂ ਨੇ। ਹੋਰ ਕਿਹੜੇ ਕਿਹੜੇ ਏਰੀਏ 'ਚ ਧੁੱਪ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਜਿਹੜਾ ਆ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਕਮੈਂਟ ਦੇ ਵਿੱਚ ਅਰਦਾਸ ਜ਼ਰੂਰ ਕਰਿਓ, ਪਰਮਾਤਮਾ ਦੇ ਅਗਾੜੀ ਅਰਦਾਸ ਜ਼ਰੂਰ ਲਾਇਓ, ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਤਾਂ ਕਿ ਜਿਹੜਾ ਆ ਇਸੇ ਤਰ੍ਹਾਂ ਧੁੱਪਾਂ ਲੱਗੀਆਂ ਰਹਿਣ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਆ ਜਿਹੜਾ ਅੱਗੇ ਨਾ ਹੋਵੇ, ਕਿਉਂਕਿ ਪਾਣੀ ਜਿਹੜਾ ਆ ਦਰਿਆਵਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਆ ਚੁੱਕਿਆ ਆ। ਤੇ ਇੱਧਰ ਜੇਕਰ ਮੈਂ ਤਸਵੀਰਾਂ ਵਿਖਾਵਾਂ ਤੇ ਲੋਕਾਂ ਨੇ ਜਿਹੜੇ ਆ ਆਪਣੇ ਗਿੱਲੇ ਕੱਪੜੇ ਜਿਹੜੇ ਆ ਕੱਢ ਕੱਢ ਸੁੱਕਣੇ ਪਾਣੇ ਸ਼ੁਰੂ ਕਰ ਦਿੱਤੇ ਨੇ। ਕੋਠਿਆਂ ਦੇ ਉੱਤੇ ਚੋਣ ਨੂੰ ਬਚਾਉਣ ਦੇ ਲਈ ਤੁਸੀਂ ਦੇਖਦੇ ਪਏ ਹੋ ਕਿ ਤਰਪਾਲਾਂ ਵੀ ਕੋਠਿਆਂ ਦੇ ਉੱਤੇ ਪਾਈਆਂ ਹੋਈਆਂ ਨੇ ਤੇ ਲਗਾਤਾਰ ਜਿਹੜੇ ਆ ਲੋਕ ਜਿਹੜੇ ਨੇ ਮੰਦਹਾਲੀ ਦੇ ਨਾਲ ਗੁਜ਼ਰਦੇ ਪਏ ਸੀ। ਬਰਸਾਤ ਬਹੁਤ ਜ਼ਿਆਦਾ, ਜਿੱਥੇ ਕਿ ਦਰਿਆ ਪੈਂਦੇ ਨੇ, ਦਰਿਆਵਾਂ ਦੇ ਕੰਢਿਆਂ ਦੇ ਉੱਤੇ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਪਾਣੀ ਆ ਚੁੱਕਿਆ ਸੀ, ਪਰ ਜਿੱਥੇ ਦਰਿਆ ਨਹੀਂ ਲੱਗਦੇ ਉੱਥੇ ਵੀ ਬਰਸਾਤ ਨੇ ਬਹੁਤ ਜ਼ਿਆਦਾ ਮਾਰ ਮਾਰੀ ਹੋਈ ਸੀ ਤੇ ਬਹੁਤ ਲੋਕਾਂ ਦੇ ਜਿਹੜੇ ਆ ਉਹ ਨੁਕਸਾਨ ਹੋਏ। ਸਾਹਮਣੇ ਤੁਸੀਂ ਦੇਖਦੇ ਪਏ ਹੋ ਵੀ ਕੋਠੇ ਨੂੰ ਚੋਣ ਤੋਂ ਬਚਾਉਣ ਦੇ ਲਈ ਇੱਕ ਵੱਡੀ ਤਰਪਾਲ ਦਾ ਇਸਤੇਮਾਲ ਕੀਤਾ ਗਿਆ ਆ ਤੇ ਭਿੱਜੇ ਹੋਏ ਕੱਪੜਿਆਂ ਨੂੰ ਨਿਕਲਦੇ ਸਾਰ ਹੀ ਸੂਰਜ ਜਿਹੜਾ ਆ ਉਹ ਕੱਪੜੇ ਸੁਕਾਉਣ ਲਈ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਬਰਸਾਤਾਂ ਦੇ ਵਿੱਚ ਜਿਹੜਾ ਆ ਉਹ ਪਾਣੀ ਪੈਣ ਦੇ ਨਾਲ ਜਿਹੜਾ ਆ ਉਹ ਕੱਪੜੇ ਸਾਰੇ ਦੇ ਸਾਰੇ ਲੋਕਾਂ ਦੇ ਭਿੱਜ ਚੁੱਕੇ ਸੀ। ਇਹ ਤਸਵੀਰਾਂ ਤੁਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ Gurdas Nangal ਤੋਂ ਦੇਖਦੇ ਪਏ ਹੋ, ਜਿੱਥੇ ਕਿ ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਬੜੀ ਖੁਸ਼ੀ ਹੋ ਰਹੀ ਹੈ ਇਹ ਗੱਲ ਦੱਸਦੇ ਹੋਏ ਕਿ ਜਿਹੜਾ ਇਹ ਸੂਰਜ ਨਿਕਲ ਚੁੱਕਾ ਹੈ, ਧੁੱਪ ਜਿਹੜੀ ਹੈ ਲੱਗ ਚੁੱਕੀ ਹੈ ਤੇ ਮਹਾਰਾਜ ਅਗਾੜੀ ਅਸੀਂ ਵੀ ਅਰਦਾਸ ਕਰਦੇ ਹਾਂ ਤੇ ਤੁਸੀਂ ਵੀ ਅਰਦਾਸ ਕਰਿਓ ਕਿ ਇਸੇ ਤਰ੍ਹਾਂ ਹੀ ਜਿਹੜੀ ਇਹ ਧੁੱਪ ਲੱਗੀ ਰਵੇ ਤੇ ਕਿਸੇ ਵੀ ਤਰ੍ਹਾਂ ਦਾ ਅੱਗੇ ਮੀਂਹ ਵਗੈਰਾ ਜਿਹੜਾ ਆ ਉਹ ਨਾ ਪਵੇ, ਕਿਉਂਕਿ ਮੀਂਹ ਨੇ ਬਹੁਤ ਜ਼ਿਆਦਾ ਵੱਡੇ ਵੱਡੇ ਨੁਕਸਾਨ ਕੀਤੇ ਨੇ। ਮੀਂਹ ਨੇ ਬਹੁਤ ਜ਼ਿਆਦਾ ਜਿਹੜਾ ਆ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਦੀ ਖੇਤੀਬਾੜੀ ਦਾ ਨੁਕਸਾਨ ਕੀਤਾ ਆ ਤੇ ਬਹੁਤ ਸਾਰੀਆਂ ਫਸਲਾਂ ਤੇ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਨੁਕਸਾਨ ਹੋਏ ਨੇ, ਪਸ਼ੂ ਪੰਛੀਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਏ ਨੇ। ਤੇ ਲਗਾਤਾਰ ਜਿਹੜੀ ਆ ਉਹ ਧੁੱਪ ਦੀਆਂ ਤਸਵੀਰਾਂ ਅਸੀਂ ਤਾਂ ਕਰਕੇ ਦਿਖਾ ਰਹੇ ਹਾਂ ਵੀ ਤੁਹਾਨੂੰ ਵੀ ਪਤਾ ਲੱਗ ਜੇ ਕਿ ਧੁੱਪ ਜਿਹੜੀ ਹੈ ਉਹ ਨਿਕਲੀ ਹੈ। ਇਹ ਧੁੱਪ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜਾ ਆ ਉਹ ਮੈਂ ਛੱਤ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਧੁੱਪ ਜਿਹੜੀ ਕਾਫੀ ਜ਼ਿਆਦਾ ਲੱਗੀ ਹੋਈ ਹੈ। ਹਾਲਾਂਕਿ ਦੋ ਘੰਟੇ ਪਹਿਲਾਂ ਜਿਹੜਾ ਆ ਇੱਥੇ ਤੇਜ਼ ਮੀਂਹ ਪੈ ਰਿਹਾ ਸੀ, ਪਰ ਪਿਛਲੇ ਪੰਦਰਾਂ ਕੁ ਮਿੰਟ ਤੋਂ ਜਿਹੜੀ ਇਹ ਧੁੱਪ ਬਹੁਤ ਜ਼ਿਆਦਾ ਤਿੱਖੀ ਨਿਕਲੀ ਹੋਈ ਹੈ ਤੇ ਆਸਮਾਨ ਵੀ ਜਿਹੜਾ ਆ ਉਹ ਸਾਫ਼ ਲੱਗਦਾ ਪਿਆ ਆ। ਤੇ ਮਹਾਰਾਜ ਦੀ ਕਿਰਪਾ ਚਾਹੀਦੀ ਹੈ ਕਿ ਇਸੇ ਤਰ੍ਹਾਂ ਹੀ ਜਿਹੜਾ ਆ ਧੁੱਪਾਂ ਲੱਗਦੀਆਂ ਰਹਿਣ, ਅੱਗੇ ਤਾਂ ਦਿਨ ਜਿਹੜੇ ਲੱਗਣੇ ਸ਼ੁਰੂ ਹੋ ਜਾਣ, ਤਾਂ ਕਿ ਜਿਹੜੇ ਲੋਕਾਂ ਦੇ ਨੁਕਸਾਨ ਨੇ, ਪਾਣੀ ਜਿਹੜਾ ਆ ਉਹ ਸੁੱਕ ਜਾਵੇ, ਜਿਹੜੇ ਹੜ੍ਹ ਆ ਰਹੇ ਨੇ ਉਹ ਵੀ ਜਿਹੜੇ ਨੇ ਉਹ ਰੁਕ ਜਾਣ, ਪਿੱਛੋਂ ਪਾਣੀ ਵੀ ਰੁਕਣਾ ਬੰਦ ਹੋ ਜਾਵੇ, ਤਾਂ ਕਿ ਜਿਹੜਾ ਆ ਲੋਕਾਂ ਨੂੰ ਰਾਹਤ ਮਿਲ ਸਕੇ। ਤੇ ਆਓ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਥੱਲੇ ਚੱਲਦੇ ਹਾਂ। ਤੇ ਇਸ ਟਾਈਮ ਸਾਡੇ ਨਾਲ ਬਾਬਾ ਜੀ ਨੇ ਤੇ ਬਾਹਰ ਧੁੱਪ ਲੱਗੀ ਪਈ ਹੈ ਤੇ ਅਰਦਾਸ ਜਿਹੜੀ ਉਹ ਸਾਰੇ ਲੋਕੀ ਕਰਦੇ ਪਏ ਵੀ ਇਸੇ ਤਰ੍ਹਾਂ ਧੁੱਪਾਂ ਲੱਗੀਆਂ ਰਹਿਣ। ਤੇ ਬਾਬਾ ਜੀ ਕੀ ਕਹਿੰਦੇ ਨੇ, ਗੱਲਬਾਤ ਕਰ ਰਹੇ ਨੇ। ਬਾਬਾ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ ਜੀ ਫਤਿਹ। ਬੇਨਤੀ ਹੈ ਵੀ ਮਹਾਰਾਜ ਅੱਗੇ ਅਰਦਾਸ ਕਰ ਰਹੇ ਹਾਂ, ਇਸ ਤਰ੍ਹਾਂ ਧੁੱਪਾਂ ਲੱਗਦੀਆਂ ਰਹਿਣ ਤੇ ਜੀ ਜਾਨ ਦਾ ਬਚਾਅ ਰਹੇ। ਪਾਣੀ ਜਿਹੜਾ ਆ ਰਿਹਾ ਇਹ ਮਾੜਾ ਵਾ, ਪਾਣੀ ਬੜਾ ਚੜ੍ਹਿਆ ਲੋਕਾਂ ਵਾਸਤੇ, ਰਾਹ ਰੂਹ ਸਭ ਘਰ ਚੋਣ ਡੇ, ਕੋਠੇ ਚੋਣ ਡੇ, ਲੈਂਟਰ ਚੋਣ ਲੱਗ ਪਏ ਨੇ, ਇਸ ਕਰਕੇ ਮਾੜਾ ਵਾ। ਇਹ ਸਭ ਤੋਂ ਚੰਗੀ ਗੱਲ ਹੈ ਕਿ ਧੁੱਪ ਲੱਗਦੀ, ਮਹਾਰਾਜ ਦਇਆ ਕਰੇ।
ਜਿਸ ਤਰ੍ਹਾਂ ਕਿ ਹੜ੍ਹ ਬੜੇ ਆ ਰਹੇ ਨੇ,
ਹੜ੍ਹ ਵੀ ਬੜੇ ਆਉਣ ਡੇ ਨੇ, ਹਰ ਰੋਜ਼ ਦਰਿਆ ਟੁੱਟ ਧੁੱਸੀਆਂ ਟੁੱਟਣ ਡਈਆਂ, ਇਹਨਾਂ ਨੇ ਬੜੇ ਪ੍ਰਬੰਧ ਕੀਤੇ, ਕੋਈ ਪ੍ਰਬੰਧ ਨਹੀਂ ਕਿਸੇ ਨੇ ਕੀਤਾ, ਧੁੱਸੀਆਂ ਦਾ ਟੁੱਟਣ ਡਈਆਂ ਨੇ ਅਤੇ ਲੋਕਾਂ ਦਾ ਨੁਕਸਾਨ ਹੋਣ ਡਿਆ ਫਸਲਾਂ ਦਾ, ਜੀਆਂ ਦਾ, ਡੰਗਰਾਂ ਦਾ, ਕਿਸੇ ਨੂੰ ਚਾਰਾ ਨਹੀਂ ਮਿਲਣ ਡਿਆ ਦਾ, ਇਸ ਕਰਕੇ ਬਹੁਤ ਨੁਕਸਾਨ ਹੋਣ ਡਿਆ। ਕਿਰਪਾ ਕਰਕੇ ਇਹਨਾਂ ਦਾ ਬੰਦੋਬਸਤ ਕੀਤੇ, ਮਹਾਰਾਜ ਮਿਹਰ ਕਰੇ, ਪਰ ਆਪਣੇ ਆਪਣੇ ਵਰਤਾਓ ਤੁਸੀਂ।
ਤੇ ਜਿਵੇਂ ਹੁਣ ਬਾਬਾ ਜੀ ਧੁੱਪ ਲੱਗੀ, ਕੀ ਕਹਿਣਾ ਚਾਹੁੰਦੇ ਵੀ ਇੱਦਾਂ ਲੱਗੀ ਰਹੇ?
ਧੁੱਪ ਲੱਗੀ ਰਹੀ, ਸੁੱਖ ਹੈ, ਧੁੱਪ ਤੇ ਲੱਗੀ, ਕੋਠੇ ਸੁੱਕਣ, ਰਾਹ ਰਾਹ ਖੁੱਲ੍ਹ ਜਾਣਾ, ਆਉਣ ਜਾਣ ਦਾਣੇ ਪਾਣੀ ਨਹੀਂ ਬਣ ਡਿਆ, ਨਾ ਧੁੱਪ ਲੱਗਦੀ ਨਾ ਹੀ ਆਟਾ ਭਿਉਣ ਜੋਗੇ ਹੈ ਕਿ ਨਹੀਂ। ਵਾਹਿਗੁਰੂ।
ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਇੱਧਰ ਤੁਹਾਨੂੰ ਤਸਵੀਰਾਂ ਜਿਹੜੀਆਂ ਵਿਖਾ ਦਿੰਦੇ ਆ ਕਿ ਧੁੱਪ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਲੱਗੀ ਪਈ ਹੈ ਤੇ ਦਿਨ ਜਿਹੜਾ ਆ ਲੱਗਣਾ ਸ਼ੁਰੂ ਹੋ ਗਿਆ ਆ ਤੇ ਸਾਰੇ ਲੋਕ ਜਿਹੜੇ ਆ ਉਹ ਅਰਦਾਸਾਂ ਕਰਦੇ ਪਏ ਆ ਕਿ ਧੁੱਪਾਂ ਜਿਹੜੀਆਂ ਨੇ ਇਸੇ ਤਰ੍ਹਾਂ ਹੀ ਲੱਗੀਆਂ ਰਹਿਣ। ਸਾਡੇ ਨਾਲ ਇੱਥੇ ਹੋਰ ਵੀ ਵੀਰ ਜੀ ਮੌਜੂਦ ਨੇ। ਭਾਈ ਧੁੱਪ ਲੱਗ ਗਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ ਫਤਿਹ। ਬਹੁਤ ਮਾਲਕ ਦੀ ਕਿਰਪਾ ਦੇ ਨਾਲ ਧੁੱਪ ਲੱਗੀ ਰਵੇ ਤੇ ਸਾਰਿਆਂ ਨੂੰ ਸੁੱਖ ਸ਼ਾਂਤੀ ਚਾਹੀਦੀ ਆ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਫਸਲਾਂ ਦਾ, ਤੇ ਮਾਲਕ ਕਿਰਪਾ ਕਰੇ ਤੇ ਉਹ ਸਾਰੇ ਹੱਸਦੇ ਵੱਸਦੇ ਰਹਿਣ।
ਹੜ੍ਹ ਬੜੇ ਆ ਗਏ ਨੇ
ਤੇ ਹੜ੍ਹ ਬਹੁਤ ਜ਼ਿਆਦਾ ਆਏ ਆ ਜੀ, ਬਾਹਰ ਪਾਣੀ ਬਹੁਤ ਜ਼ਿਆਦਾ ਹੋਇਆ ਵਾ ਤੇ ਬਹੁਤ ਜ਼ਿਆਦਾ ਪਾਣੀ ਚੜ੍ਹਿਆ, ਫਸਲਾਂ ਦਾ ਬਹੁਤ ਨੁਕਸਾਨ ਹੋਇਆ ਵਾ, ਵਿਚਾਰੇ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਆ, ਸਾਰਿਆਂ ਦਾ ਹੀ ਨੁਕਸਾਨ ਆ ਉਹਦੇ ਵਿੱਚ।
ਲਗਾਤਾਰ, ਚਾਰ ਦਿਨ ਮੀਂਹ ਪਿਆ ਚੰਗਾ ਮੋਟਾ ਤੇ ਹੁਣ ਜਿਹੜੀ ਧੁੱਪ ਲੱਗੀ, ਕੀ ਕਹਿਣਾ ਚਾਹੋਗੇ?
ਤੇ ਬਹੁਤ ਮਾਲਕ ਦੀ ਕਿਰਪਾ ਨਾਲ ਇਸੇ ਤਰ੍ਹਾਂ ਹੀ ਧੁੱਪਾਂ ਲੱਗਦੀਆਂ ਰਹਿਣ ਤੇ ਕਿਰਪਾ ਹੋਏ ਵਾਹਿਗੁਰੂ ਦੀ ਤੇ ਸਾਰੇ ਸੁੱਖ ਸ਼ਾਂਤੀ ਨਾਲ ਵੱਸਦੇ ਰਹਿਣ। ਬਹੁਤ ਉਹਦੀ ਕਿਰਪਾ ਦੇ ਨਾਲ ਧੁੱਪ ਲੱਗੀ ਰਵੇ। ਮੈਂ ਬਹੁਤ ਜ਼ਿਆਦਾ ਨੁਕਸਾਨ ਹੋਏ ਆ। ਆਹ ਵੇਖੋ ਲੈਂਟਰ ਚੋਣ ਡੇ ਆ, ਅੰਦਰ ਜਾ ਕੇ ਵੇਖੋ ਬਹੁਤ ਮਾੜਾ ਹਾਲ ਆ, ਕੰਧਾਂ ਚੋਣ ਡਈਆਂ ਨੇ। ਬਰਸਾਤ ਬਹੁਤ ਹੋਈ ਆ, ਬਾਹਰ ਤੇ ਹੜ੍ਹ ਬਹੁਤ ਜ਼ਿਆਦਾ ਆਏ ਨੇ, ਬਹੁਤ ਜ਼ਿਆਦਾ ਪਾਣੀ ਆਇਆ ਵਾ, ਫਸਲਾਂ ਦਾ ਬਹੁਤ ਨੁਕਸਾਨ ਹੋਇਆ ਵਾ, ਵਿਚਾਰੇ ਜ਼ਿਮੀਂਦਾਰਾਂ ਦਾ ਬੜਾ ਨੁਕਸਾਨ ਹੋਇਆ ਵਾ।
ਬਾਹਰ ਤੇ ਇੱਥੇ ਵੀ ਲੋਕਾਂ ਦੇ ਕੋਠੇ ਜਿਹੜੇ ਚੋਣ ਡੇ ਆ, ਲੈਂਟਰ ਚੋਣ ਡੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਮਾਲਕ ਕਿਰਪਾ ਕਰੇ ਤੇ ਚਲੋ ਹੁਣ ਰਹਿਮਤ ਕਰੇ ਤੇ ਧੁੱਪਾਂ ਲੱਗਦੀਆਂ ਰਹਿਣ ਤੇ ਕਿਸੇ ਦਾ ਨੁਕਸਾਨ ਨਾ ਹੋਵੇ।